ਸਕੂਲ ਵਿੱਚ ਫੰਕਸ਼ਨ।
ਤੂੰ ਕੀ ਬਣਨਾ?
ਮੈਂ ਬਣਾਂਗਾ ਸਪਾਈਡਰਮੈਨ।
ਅੱਛਾ, ਤੂੰ ਬਣੇਗਾ ਸਪਾਈਡਰਮੈਨ।
ਜੂੜੀ ਵਾਲਾ ਸਪਾਈਡਰਮੈਨ?
ਕਿਉਂ, ਮੈਂ ਬਣ ਨਹੀਂ ਸਕਦਾ?
ਹਾਂ, ਤੂੰ ਨਹੀਂ ਬਣ ਸਕਦਾ, ਤੇਰੇ ਸਰ ਤੋਂ ਜੂੜੀ ਆ।
ਸੋਹਿਲ, ਰੋ ਕਿਉਂ ਰਿਹਾ ਹੈ?
ਸਰ, ਇਹ ਸਪਾਈਡਰਮੈਨ ਨੂੰ ਰੀਅਲ ਹੀਰੋ ਮੰਨ ਬੈਠਾ ਹੈ, ਉਹਦੇ ਵਰਗਾ ਬਣਨਾ ਚਾਹੁੰਦਾ।
ਓਏ ਪੁੱਤਰ, ਉਹ ਤਾਂ ਨਕਲੀ ਹੀਰੋ ਹੈ। ਬਣਨਾ ਹੈ ਤੇ ਕੋਈ ਅਸਲੀ ਹੀਰੋ ਬਣ।
ਤੂੰ ਬਣੇਗਾ ਸਪਾਈਡਰਮੈਨ।
ਜੂੜੀ ਵਾਲਾ ਸਪਾਈਡਰਮੈਨ।
ਬਣਨਾ ਹੈ ਤੇ ਕੋਈ ਅਸਲੀ ਹੀਰੋ ਬਣ।
ਅੱਛਾ, ਤੂੰ ਬਣੇਗਾ ਸਪਾਈਡਰਮੈਨ।
ਸੁਹੇਲ, ਜਲਦੀ ਤਿਆਰ ਹੋ ਜਾ ਸਕੂਲ ਲਈ, ਤੇਰੇ ਸਕੂਲ ਦਾ ਟਾਈਮ ਹੋ ਗਿਆ। ਕੀ ਗੱਲ, ਮੇਰਾ ਪੁੱਤ ਉਦਾਸ ਕਾਹਤੇ ਆ?
ਮਾਤਾ ਜੀ, ਮੈਂ ਰੀਅਲ ਹੀਰੋ ਬਣਨਾ।
ਚੱਲ ਪੁੱਤ, ਮੈਂ ਤੈਨੂੰ ਰੀਅਲ ਹੀਰੋ ਦੇ ਦਰਸ਼ਨ ਕਰਵਾਉਣੀ ਆ।
ਮਾਏ ਮੇਰੀਏ ਨੀ, ਮੈਨੂੰ ਬੜਾ ਚਾਅ ਬਾਬਾ ਜੀ ਨੂੰ ਮਿਲਣੇ ਦਾ। ਮਾਏ ਮੇਰੀਏ ਨੀ, ਮੈਨੂੰ ਬੜਾ ਚਾਅ ਬਾਬਾ ਜੀ ਨੂੰ ਮਿਲਣੇ ਦਾ। ਬੋਲੋ।
ਮਾਏ ਮੇਰੀਏ ਨੀ, ਮੈਨੂੰ ਬੜਾ ਚਾਅ ਬਾਬਾ ਜੀ ਨੂੰ ਮਿਲਣੇ ਦਾ। ਮਾਏ ਮੇਰੀਏ ਨੀ, ਮੈਨੂੰ ਬੜਾ ਚਾਅ ਬਾਬਾ ਜੀ ਨੂੰ ਮਿਲਣੇ ਦਾ।
ਮਾਏ ਮੇਰੀਏ ਨੀ, ਮੈਨੂੰ ਬੜਾ ਚਾਅ ਬਾਬਾ ਜੀ ਨੂੰ ਮਿਲਣੇ ਦਾ।
ਸੁਹੇਲ ਪੁੱਤ, ਇਹ ਨੇ ਰੀਅਲ ਹੀਰੋ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੁਹੇਲ, ਬਾਕੀ ਤੈਨੂੰ ਬਾਬਾ ਜੀ ਦੱਸਣਗੇ।
ਸੁਹੇਲ, ਇਹ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਲਈ ਆਪਣੇ ਸੀਸ ਦੀ ਕੁਰਬਾਨੀ ਦੇ ਕੇ ਉਸ ਸਥਾਨ ਦੀ ਪਵਿੱਤਰਤਾ ਨੂੰ ਕਾਇਮ ਰੱਖਿਆ। ਇੱਕੋ ਇੱਕ ਐਸੇ ਅਮਰ ਸ਼ਹੀਦ ਆ, ਜਿਨ੍ਹਾਂ ਦਾ ਧੜ ਸੀਸ ਨਾਲੋਂ ਜੁਦਾ ਸੀ, ਫਿਰ ਵੀ ਉਹ ਜ਼ਾਲਮਾਂ ਦੇ ਸਿਰ ਵੱਢ ਰਹੇ ਸਨ।
ਗੁਰੂ ਦੀ ਸੇਵਾ ਵਾਸਤੇ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ। ਐਸੇ ਨੇ ਸਾਡੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ। ਸੁਹੇਲ, ਜੇ ਬਣਨਾ ਤੇ ਇਹਨਾਂ ਵਰਗਾ ਰੀਅਲ ਹੀਰੋ ਬਣ, ਜਿਨ੍ਹਾਂ ਵਰਗਾ ਹੋਰ ਕੋਈ ਵੀ ਨਹੀਂ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬਾਬਾ ਜੀ, ਮੈਂ ਵੀ ਬਾਬਾ ਦੀਪ ਸਿੰਘ ਜੀ ਦਾ ਸੇਵਾਦਾਰ ਬਣਨਾ।
ਸੋਹਿਲ ਗੱਤਕੇ ਵਿੱਚ ਕੀਤਾ ਪਹਿਲਾ ਸਥਾਨ ਪ੍ਰਾਪਤ। ਬਾਬਾ ਦੀਪ ਸਿੰਘ ਜੀ ਨੂੰ ਮੰਨਦਾ ਹੈ ਆਪਣਾ ਰੀਅਲ ਹੀਰੋ। ਹੁਣ ਸ਼ੁਕਰਾਨਾ ਕਰਨ ਜਾ ਰਿਹਾ ਹੈ ਸਿੱਧਾ ਗੁਰਦੁਆਰਾ ਸਾਹਿਬ।
ਆਪਣੀ ਜਿੰਦੜੀ ਨੂੰ ਗੁਰੂ ਲੇਖੇ ਲਾਵਾਂਗੀ, ਗੁਰੂ ਲੇਖੇ ਲਾਵਾਂਗੀ।
ਕਿਹਦੇ ਲੇਖੇ ਲਾਉਣੀ ਹੈ? ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ। ਮੈਨੂੰ ਮਿਲਿਆ ਏ ਸ਼ਾਹਾਂ ਦਾ ਸ਼ਾਹ,
ਗੁਰੂ ਲੇਖੇ ਲਾਵਾਂਗੀ।
ਕਿਹਦੇ ਲੇਖੇ ਲਾਉਣੀ ਹੈ? ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ। ਮੈਨੂੰ ਮਿਲਿਆ ਏ ਸ਼ਾਹਾਂ ਦਾ ਸ਼ਾਹ, ਬਾਬਾ ਜੀ ਨੂੰ ਮਿਲਣੇ ਦਾ। ਮੈਨੂੰ ਮਿਲਿਆ ਏ ਸ਼ਾਹਾਂ ਦਾ ਸ਼ਾਹ, ਬਾਬਾ ਜੀ ਨੂੰ ਮਿਲਣੇ ਦਾ। ਮਾਏ ਮੇਰੀਏ ਨੀ ਮੈਨੂੰ ਬੜਾ ਚਾਅ ਬਾਬਾ ਜੀ ਨੂੰ ਮਿਲਣੇ ਦਾ।